ਨੂੰ। ਤੇ ਸ਼ਾਮ ਦੇ ਪੰਜ ਵੱਜ ਗਏ ਆ ਤੇ ਆ ਦੇਖ ਲਓ ਕਿ ਮਸਤੀ ਕਰਨ ਦੇ। ਅੱਜ ਉਹਨਾਂ ਦਾ ਬ੍ਰਦਰ ਵੀ ਆਇਆ ਤੇ ਉਹਨਾਂ ਨਾਲ ਲੱਗੇ ਮਸਤੀ ਕਰਨ, ਉਹਨਾਂ ਦਾ ਮਾਮੇ ਦਾ ਮੁੰਡਾ। ਬਾਹਰ ਨਹੀਂ ਜਾਣਾ, ਬਾਹਰ ਨਹੀਂ ਜਾਣਾ ਡਾਈ, ਦੇਖਿਓ ਓਏ ਅਵੀ।
ਇਹ ਫਾੜੀ ਵਾਲੇ ਹਟਦਾ ਨਹੀਂ, ਇਹ ਮੁੰਡਾ ਬਹੁਤ ਖਰਾ ਤੰਗ ਕਰਦਾ, ਸਾਰੀ ਦਿਹਾੜੀ ਬਹੁਤ ਤੰਗ ਕਰਦਾ ਇਹ ਮੈਨੂੰ।
ਤੁਹਾਨੂੰ ਹੀ ਤੰਗ ਕਰਨਾ, ਹੋਰ ਕਿਹਨੂੰ ਤੰਗ ਕਰਨਾ?
ਆਹ ਦਰਵਾਜ਼ਾ ਬੰਦ ਕਰਦੀ ਹਵਾ।
ਹੁਣ ਨਹੀਂ ਆਉਣੀ ਚਾਹੀਦੀ ਬਾਲ, ਨਹੀਂ ਬਾਹਰ ਆਉਣੀ ਚਾਹੀਦੀ ਹੁਣ। ਕਿਉਂ ਸੜਕ ਤੇ ਕਿਉਂ ਦੌੜੀ ਜਾਂਦੇ ਛੇਤੀ ਹੈ ਵੀ? ਤੂੰ ਸਮਝਣਾ ਨਹੀਂ ਪੁੱਤ। ਮੈਡਮ ਹੁਣ ਦੇਖਦੇ ਕੀ ਕਰਦੇ ਅੰਦਰ। ਤੇ ਅੱਜ ਮੇਰੇ ਸਹੁਰਾ ਸਾਹਿਬ ਵੀ ਆਏ ਨੇ, ਡੈਡੀ ਹੋਣੇ ਉੱਧਰੋਂ, ਅਮਰਜੀਤ ਦੇ ਫਾਦਰ, ਤੇ ਮੈਡਮ ਹੋਣੇ ਬੈਠੇ ਹੋਣੇ ਦੇ ਅੰਦਰ, ਲੱਗੇ ਫੋਨ ਤੇ, ਨਾਲ ਹੀ ਹੀਟਰ ਚਲਾਈ ਜਾਂਦੇ ਆ।
ਮੈਂ ਤੁਹਾਨੂੰ ਬਾਹਰ ਠੰਡ ਜਿਹੀ ਲੱਗਦੀ ਆ, ਮੈਂ ਬਾਹਰ ਗਈ ਸੀਗੀ, ਬਾਹਰ ਗਈ ਸੀ ਤਾਂ ਠੰਡ ਲੱਗਣ ਡਈ ਆ।
ਹੂੰ
ਤਾਂ ਮੈਂ ਤਾਂ ਹੀਟਰ ਮੂਹਰੇ ਆ ਕੇ ਬਹਿ ਗਈ ਆ।
ਹੂੰ
ਦੱਸ ਕੜੀ ਬਣਾਉਣੀ ਅੱਜ ਮੈਂ ਕੀ ਕੜੀ ਬਣਾ ਲਾ।
ਤੇ ਡੈਡੀ ਹੋਣੇ ਆਏ ਅੱਜ, ਲੋਹੜੀ ਲੈ ਕੇ ਆਏ ਆ ਇਹਦੇ ਵਾਸਤੇ।
ਹਾਂ, ਅੱਜ ਡੈਡੀ ਹੁਣੀ ਆਏ ਆ ਮੇਰੇ ਤੇ ਲੋਹੜੀ ਲੈ ਕੇ ਆਏ ਆ। ਤੁਹਾਨੂੰ ਪਤਾ ਹੀ ਆ, ਸਾਰਿਆਂ ਨੂੰ ਪਤਾ ਹੀ ਆ, ਸਾਰਿਆਂ ਦੀ ਅਹ ਮਾਪੇ ਜਾਂਦੇ ਹੀ ਆ ਧੀਆਂ ਦੇ ਲੋਹੜੀ ਲੈ ਕੇ ਡੈਡੀ।
ਹੂੰ
ਚਲੋ ਸਾਡੀ ਵੀ ਆਈ, ਪਰਮਾਤਮਾ ਤੰਦਰੁਸਤੀ ਬਖਸ਼ੇ, ਖੁਸ਼ੀਆਂ ਨਾਲ ਹੀ ਲੋਹੜੀਆਂ ਮਨਾਈਆਂ ਜਾਂਦੀਆਂ ਹਨਾ।
ਹੂੰ
ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਬਖਸ਼ੇ।
ਠੀਕ ਆ। ਉਹ ਨਾਲੇ ਪਿੱਛੇ ਆਪਾਂ ਬੋਤਲ ਲਿਆਂਦੀ ਨਵੀਂ ਇੱਕ, ਕਾਹਦੀ ਭਲਾ ਇਹ? ਤਾਂਬੇ ਤਾਂਬੇ ਦੀ, ਤਾਂਬੇ ਦੀ।
ਤਾਂਬੇ
ਕਿਹੜਾ ਵਾਟਰ ਪੀਣਾ? ਮੈਡਮ ਕਹਿੰਦੇ ਇਹ 'ਚ ਵਾਟਰ ਪੀਣਾ, ਐਲਕਲਾਈਨ ਵਾਟਰ।
ਅਲਕਲਾ ਪਰ ਬੜੀ ਲੈਣੀ ਸੀਗੀ ਥੋੜੀ ਤੇ ਤੁਹਾਨੂੰ ਚਲੋ ਜਿਹੜੀ ਠੀਕ ਆ।
ਨਹੀਂ ਠੀਕ ਆ ਇਹ, ਮੈਂ ਵੀ ਪੀਣ ਦਿਆਂ ਸਵੇਰ ਦਾ, ਪਰ ਵਧੀਆ ਵਧੀਆ ਲੱਗਦਾ ਪਾਣੀ ਦਾ।
ਸਿਹਤ ਸਿਹਤ ਲਈ ਚਾਹੀਦੀ ਮਿਲੀ ਸੀ, ਪਰ ਹੈ ਬੜੀ ਸੌਫਟ ਜਿਹੀ, ਹਲਕੀ ਜਿਹੀ।
ਹੂੰ
ਹੂੰ
ਵਧੀਆ ਤਾਂਬੇ 'ਚ ਨਾ, ਤਾਂਬੇ 'ਚ ਚੀਜ਼ ਪਈ ਜਾਂ ਪਾਣੀ ਪੀਣਾ ਵਧੀਆ।
ਹੂੰ
ਬਾਕੀ ਨਿਆਣੇ ਤੁਹਾਨੂੰ ਦਿਖਾਤੇ, ਬਾਹਰ ਲੱਗੇ ਆ ਉਹ ਅੱਜ, ਲੱਗੇ ਦੂਆ ਤੂੰ ਉਹ।
ਵੇਲੋ ਉਹਨਾਂ ਨੂੰ ਨੀ ਠੰਡ ਲੱਗਦੀ। ਹਾਂ, ਮੈਂ ਉਹ ਨਾਲ ਨੂਰ ਜੀ ਆਇਆ ਆ।
ਹੂੰ ਦੱਸਿਆ ਮੈਂ ਕਿਹਾ ਮਾਮੇ ਦਾ ਮੁੰਡਾ ਆਇਆ ਇਹਨਾਂ ਦੇ।
ਹੂੰ।
ਆਈ ਮੇਰੀ ਲੋਹੜੀ। ਡੈਡ ਜੀ ਮੂੰਗਫਲੀ ਲੈ ਕੇ ਆਏ ਤਾਂ ਬਿਸਕੁਟ ਭੁੱਲ ਗਏ ਹੈਗੇ ਡੈਡੀ।
ਬਹੁਤ ਬਹੁਤ ਵਧਾਈਆਂ, ਕੋਈ ਗੱਲ ਨਹੀਂ।
ਤਾਂ ਇਕਵੰਜਾ ਸੌ ਰੁਪਈਆ, ਮੂੰਗਫਲੀ, ਰੇਵੜੀਆਂ, ਚਿੜਵੜੇ, ਗੱਚਕ ਤੇ ਡੱਬਾ।
ਠੀਕ।
ਠੀਕ ਆ, ਇਹ ਆ ਗਈ ਸਾਡੀ ਲੋਹੜੀ।
ਖੁਸ਼ ਦੇਖੋ ਕਿੰਨੀ ਹੈ।
ਠੀਕ, ਬਹੁਤ ਬਹੁਤ ਵਧਾਈ। ਠੀਕ ਹੈ, ਸੋਹਣਾ ਹੈ, ਦੇਖੋ ਭਾਈ।
ਕਹਿੰਦੇ ਕੱਪੜੇ ਲੈਣ ਆਵੋ, ਮੈਂ ਕਿਹਾ ਮੈਂ ਨਹੀਂ ਆਉਣਾ। ਸਵੇਰੇ ਫੋਨ ਆਇਆ ਸੀ, ਪੁੱਤ ਆ ਜਾ। ਮੈਂ ਕਿਹਾ ਮੈਂ ਨਹੀਂ ਆਉਣਾ ਹੈਗਾ, ਤੁਸੀਂ ਪੈਸੇ ਦੇ ਦਿਓ, ਕੱਪੜੇ ਮੈਂ ਬਥੇਰੇ ਖਰੀਦ ਲਏ ਆ ਵਿਆਹ ਦੇ।
ਅੱਛਾ। ਚਲੋ ਠੀਕ।
ਹੂੰ ਵਿਆਹ ਵਿਆਹ ਦੇ ਆਉਣ ਨੂੰ।
ਜੀ। ਰਾਤ ਦੇ ਵੱਜ ਗਏ ਸਾਢੇ ਅੱਠ ਤੇ ਅੱਜ ਆਪਾਂ ਕੁਛ ਕੀਤਾ ਨੀਗਾ ਅੱਜ, ਕਿਉਂਕਿ ਨਾ ਉੱਧਰੋਂ ਮੇਰੇ ਸਹੁਰਿਆਂ ਵੱਲੋਂ ਅੱਜ ਆਏ ਸੀ ਡੈਡੀ ਹੁਣੇ ਤੇ ਅੱਜ ਉਹਨਾਂ ਦੀ ਸੇਵਾ 'ਚ ਲੱਗੇ ਆ। ਮੈਡਮ ਹੁਣੀ ਵੀ ਅੱਜ ਉਹਨਾਂ ਦੀ ਸੇਵਾ 'ਚ ਲੱਗੇ ਅੱਜ। ਤੇ ਜਿੰਨਾ ਵਲੌਗ ਬਣਾਇਆ ਨਹੀਂ ਨੰਦ ਤੁੜਕਾ ਚੜ੍ਹ ਗਿਆ ਮੈਨੂੰ।
ਕਿਉਂ?
ਤੇ ਮੈਡਮ ਹੁਣੇ ਅੱਜ ਬਣਾਉਂਦੇ ਕੜ੍ਹੀ।
ਹਾਂ, ਇਹਨੂੰ ਕੀ ਉਹਦਾ ਨਾਂ, ਅੱਠ ਸਾਢੇ ਅੱਠ ਵਜੇ ਬਣਾਉਣ ਲੱਗੇ।
ਸਾਢੇ ਅੱਠ ਕੜ੍ਹੀ ਸ਼ੁਰੂ ਕੀਤੀ, ਹੁਣ ਬਣੂਗਾ ਡੇਢ ਘੰਟਾ ਮੇਰੇ ਖਿਆਲ, ਸਾਢੇ ਅੱਠ ਦਸ ਵਜੇ ਰੋਟੀ ਖਾਵਾਂਗੇ। ਦਸ ਵਜੇ ਰੋਟੀ।
ਆਹੋ, ਘੰਟਾ ਇੱਕ ਤਾਂ ਨਿਕਲਣਾ ਚਾਹੀਦਾ ਹੀ ਆ ਘੰਟਾ।
ਬਾਹਰ ਬੈਠੇ ਰਹੇ ਅੱਜ ਥੋੜ੍ਹਾ ਚਿਰ ਅੱਗ ਲਾ ਕੇ ਤੇ ਧੂਣੀ ਬਾਲ ਕੇ, ਤੇ ਹੁਣ ਲੱਗੇ ਆ ਉੱਧਰ। ਇੱਧਰ ਮੰਜਾ ਚੱਕ ਕੇ ਤੇ ਅੱਜ ਇੱਧਰ ਕੀਤਾ ਇਹ, ਕਿਉਂਕਿ ਡੈਡੀ ਹੁਣਾਂ ਨੂੰ ਮੰਜੇ ਮੰਜੇ 'ਤੇ ਸੌਣ ਦੀ ਆਦਤ ਆ। ਇੱਧਰ ਦੇਖੋ ਨਿਆਣੇ ਲੱਗੇ ਉੱਧਰ ਕਾਰਗੁਜ਼ਾਰੀ ਕਰਨ, ਤੇ ਇੱਧਰ ਡੈਡੀ ਹੁਣੇ ਬੈਠੇ ਆ ਟੀ ਵੀ ਦੇਖਣ ਦੇ ਆ, ਮੂਵੀ ਪਤਾ ਨਹੀਂ ਕਿਹੜੀ ਦੇਖਣ ਦੇ ਆ ਉਹ। ਤੇ ਆ ਵੀ ਮੈਨੂੰ ਕਿਸੇ ਨੇ ਗਿਫਟ ਕੀਤਾ ਸੀਗਾ ਉੱਥੇ ਬੰਬੇ ਤੋਂ ਕਿਸੇ ਨੇ। ਦੇਖੋ ਕਿੰਨਾ ਸੋਹਣਾ ਲੱਗਣ ਦਿਆ ਨਾ ਇਹ। ਅੱਜ ਨਿਆਣੇ ਵੀ ਉੱਧਰਲੇ ਕਮਰੇ 'ਚ, ਉੱਦਾਂ ਕੋਈ ਬਹਿੰਦਾ ਨਹੀਂ ਗਾ ਵੱਡੇ ਟੀ ਵੀ ਵਾਲੇ ਕਮਰੇ 'ਚ, ਤੇ ਅੱਜ ਸਾਰੇ ਉੱਧਰ ਬੈਠੇ ਤੇ ਇੱਧਰ ਸੁੰਨ ਪਈ ਆ ਤੇ ਇੱਧਰ ਕੋਈ ਵੀ ਨਹੀਂ ਹੈਗਾ ਅੱਜ। ਬਾਕੀ ਅੱਜ ਮੈਡਮ ਸਵੇਰ ਦੇ ਲੱਗੇ ਆ ਕੰਮ ਕਰਨ ਕਰਨ। ਪਹਿਲਾਂ ਇਹਨਾਂ ਸਵੇਰੇ ਉੱਠ ਕੇ ਬਾਥਰੂਮ ਧੋਤਾ ਇਕੱਲਿਆਂ ਨੇ, ਤੇ ਬਾਅਦ 'ਚੋਂ ਫਿਰ ਡੈਡੀ ਹੋਣੇ ਆ ਗਏ, ਫਿਰ ਮੈਂ ਕੁਛ ਖਾਣ ਪੀਣ ਨੂੰ ਲਿਆਂਦਾ। ਵੈਸੇ ਚਲੋ ਦਿਖਾਉਣਾ ਤਾਂ ਬਲੌਗ 'ਚ ਚਾਹੀਦਾ ਸੀ, ਹਰੇਕ ਚੀਜ਼ ਦਿਖਾਉਣੀ ਚਾਹੀਦੀ ਬਲੌਗ ਵਿੱਚ, ਪਰ ਉਹ ਹਜੇ ਤੱਕ ਇੰਨਾ ਸਾਡਾ ਐਕਸਪੀਰੀਅੰਸ ਨਹੀਂ ਹੈਗਾ ਕਿ ਆਪਾਂ ਨਾ ਇੰਨਾ ਕਰੀ ਜਾਈਏ ਨਾ। ਉਹਨਾਂ ਜਿਹੜੇ ਪ੍ਰੋਫੈਸ਼ਨਲ ਹੁਣ ਹੋ ਗਏ ਯੂਟਿਊਬਰਸ, ਉਹਨਾਂ ਨੇ ਨਾਲ ਕੈਮਰੇ ਵਾਲੇ ਰੱਖੇ ਹੁੰਦੇ ਆ ਨਾ, ਜਿੱਦਾਂ ਇੱਕ ਹੈਲਪਰ ਰੱਖਿਆ ਹੁੰਦਾ, ਬਣਾਉਂਦਾ ਰਹਿੰਦਾ ਵਲੋਗ, ਉਹ ਮਾਇੰਡ ਫਰੀ ਹੁੰਦਾ। ਸਾਡਾ ਹੁਣ ਮਾਇੰਡ ਦੋਨੇ ਪਾਸੇ ਦੌੜਦਾ ਕਿ ਆਪਾਂ ਕੀ ਕਰੀਏ ਕੀ ਨਾ ਕਰੀਏ, ਹੈ ਨਾ,
ਹਾਂ, ਇਹ ਤਾਂ ਗੱਲ ਹੈ ਹੀ ਆ, ਕਿਉਂਕਿ ਇਹ
ਕਿ ਸਮਾਨ ਫ ਸਮਾਨ ਫੜੀਏ ਕਿ ਹੁਣ ਬਰੇਕ ਹੱਥ 'ਚ ਫੋਨ ਫੜੀਏ।
ਜਿੰਨਾ ਕਿ ਥੋੜੇ ਥੋੜੇ ਨਵੇਂ ਨਵੇਂ ਜਿਹੇ ਬੜੇ ਝਾਕਾ ਜਿਹਾ ਵੀ ਨਹੀਂ ਆਉਂਦਾ ਕਿ ਪ੍ਰੋਪਰ ਖੁੱਲਿਆ ਲਗਾ ਨਾ, ਇਸ ਚੀਜ਼ ਦਾ ਵੀ ਹੈਗਾ।
ਹਾਂਜੀ ਹਾਂਜੀ, ਉਹੀ ਚੱਕਰ ਆ।
ਪਰ ਕੋਈ ਗੱਲ ਨਹੀਂ ਹੈ, ਤੁਸੀਂ ਸਾਨੂੰ ਥੋੜਾ ਜਿਹਾ ਕਰਿਆ ਕਰੋ, ਮੋਡ ਐਪਰੀਸ਼ੀਏਟ ਕਰਿਆ ਕਰੋ ਕਿ ਅਸੀਂ ਅਹ, ਬਣਾਈਏ ਵਧੀਆ ਵਧੀਆ ਬਲੌਗ।
ਐਪਰੀਸ਼ੀਏਟ ਕਰਿਆ ਕਰੋ ਸਾਨੂੰ।
ਜਿੱਥੇ ਸਾਡੀ ਕਮੀ ਲੱਗਦੀ ਹੁੰਦੀ ਉਹ ਵੀ ਜ਼ਰੂਰ ਦੱਸਿਆ ਕਰੋ ਪਲੀਜ਼। ਤੁਹਾਡੇ ਮੂਹਰੇ ਰਿਕੁਐਸਟ ਆ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤੇ ਕਮੈਂਟ ਲਾਈਕ ਵੀ ਕਰਿਆ ਕਰੋ।
ਹਾਂਜੀ, ਕਦੇ ਆਪਾਂ ਸੋਚਿਆ ਨਹੀਂ ਸੀ ਵੈਸੇ ਕਿ ਆਪਾਂ ਵੀ ਯੂਟਿਊਬ 'ਤੇ ਕਦੇ ਇੱਦਾਂ ਆਵਾਂਗੇ, ਵਲੋਗਿੰਗ ਕਰਾਂਗੇ, ਪਰ ਇਹ ਮੈਡਮ ਹੋਣਾ ਦਾ ਸ਼ੌਂਕ ਸੀਗਾ, ਇਹ ਕਹਿੰਦੇ ਮੈਂ ਸ਼ੌਂਕ ਪੂਰਾ ਕਰਨਾ ਆ, ਕਿ ਮੈਂ ਕਰਨਾ।
ਵਲੌਗਿੰਗ ਕਰਾਂਗੇ। ਜੇ ਸਾਰੇ ਕਰਦੇ, ਆਪਾਂ ਵੀ ਕਰਕੇ ਦੇਖਦੇ ਹਾਂ।
ਸਾਰੇ ਕਰਦੇ, ਕਹਿੰਦੇ ਆਪਾਂ ਵੀ ਕਰਦੇ, ਚਲੋ ਸਾਰੇ ਕਰਦੇ ਆ। ਚਲੋ ਇੱਕ ਤਾਂ ਸ਼ੌਂਕ ਤਾਂ ਚਲੋ ਹੈਗਾ ਹੀ ਹੈਗਾ, ਚਲੋ ਅੱਜ ਕੱਲ੍ਹ ਇਹ ਕਮਾਈ ਦਾ ਸਾਧਨ ਵੀ ਬਣਿਆ ਪਿਆ ਇੱਕ ਨਾ। ਚਲੋ ਆਪਾਂ ਕਮਾਈ ਨੂੰ ਵੈਸੇ ਆਪਾਂ ਪਿੱਛੇ ਰੱਖਿਆ ਕਿ ਚਲੋ ਪੈਸੇ ਮਹਾਰਾਜ ਦਿੱਤਾ ਸਭ ਕੁਛ ਹੈਗਾ ਹੈ ਨਾ ਉਹਨਾਂ ਨੂੰ, ਮਤਲਬ ਕਿ ਸਾਨੂੰ ਸ਼ੌਂਕ ਆ ਬਸ, ਸ਼ੌਂਕੀਆ ਤੌਰ 'ਤੇ ਆਪਾਂ ਕਰਨ ਦੇ ਹਾਂ।
ਹੂੰ, ਤੁਸੀਂ
ਜਦੋਂ ਚਲੋ ਜਦੋਂ ਮਹਾਰਾਜ ਨੇ ਕਿਰਪਾ ਕੀਤੀ, ਕਮਾਈ ਵੀ ਜਦੋਂ ਆਊਗੀ ਉਹ ਵੀ ਤੁਹਾਨੂੰ ਦੱਸਾਂਗੇ ਨਾ, ਜਦੋਂ ਆਉਣੀ ਸ਼ੁਰੂ ਹੋਈ। ਆਪਾਂ ਲੁੱਕ ਲੁਕਾ ਕੁਛ ਨਹੀਂ ਕਰਨਾ ਆਪਾਂ ਕਿ ਮਤਲਬ ਕਿ ਹਾਂ
ਤੁਹਾਨੂੰ ਤਾਂ ਦੱਸ। ਹਾਂ, ਜੋ ਓਰੀਜਨਲ ਅਸੀਂ ਉਹੀ ਦੱਸਾਂਗੇ, ਰੀਅਲ ਚੀਜ਼ ਰੀਜਨਲ।
ਹਾਂਜੀ, ਜੋ ਵੀ ਸਾਡੀ ਹੋਈ, ਜੋ ਵੀ ਸਾਡਾ ਹੋਇਆ ਨਾ, ਜਿੱਦਾਂ ਵੀ ਹੋਈ ਸਾਡੇ ਨਾਲ, ਤੁਹਾਨੂੰ ਆਪਾਂ ਪੂਰਾ ਦੱਸਿਆ ਕਰਾਂਗੇ। ਜਦੋਂ ਤੁਸੀਂ ਵੀ ਸਾਡੀ ਫੈਮਿਲੀ ਬਣ ਗਏ ਇੱਕ ਹਿਸਾਬ ਦੀ ਹੁਣ, ਜਿੰਨੇ ਵੀ ਹੈਗੇ ਹੋ ਨਾ।
ਹਾਂ, ਮੈਂ ਨਾ ਫੇਸਬੁੱਕ ਤੇ ਇਸੇ ਕਰਕੇ ਲਾਈਵ ਹੋ ਜਾਂਦੀ ਹੈਗੀ ਕਿਉਂਕਿ ਮੈਨੂੰ ਚੰਗਾ ਲੱਗਦਾ ਹੈਗਾ, ਇੱਕ ਫੈਮਿਲੀ ਦੀ ਤਰ੍ਹਾਂ ਮੈਂ ਮੰਨਦੀ ਹੈਗੀ ਹਾਂ ਫੇਸਬੁੱਕ ਨੂੰ।
ਹਾਂਜੀ।
ਤੇ ਮੈਂ YouTube ਤੇ ਵੀ ਕਿਸੇ ਦਿਨ ਨਾ ਲਾਈਵ ਹੋਵਾਂਗੇ ਆਪਾਂ, YouTube ਤੇ ਵੀ ਹੋ ਸਕਦੇ ਆ ਨਾ ਲਾਈਵ, ਤੇ ਆਪਾਂ ਹੋਣਾ ਆ YouTube ਤੇ ਵੀ ਲਾਈਵ।
ਹੂੰ
ਮੈਂ ਦੇਖਣਾ ਆ YouTube ਦਾ ਵੀ ਐਕਸਪੀਰੀਅੰਸ।
ਥੋੜ੍ਹੇ ਸਬਸਕ੍ਰਾਈਬਰ ਵੱਧ ਜਾਣ ਸਾਡੇ, ਵੀਹ ਕੁ ਪੱਚੀ ਹਜ਼ਾਰ ਸਬਸਕ੍ਰਾਈਬਰ ਹੋ ਜਾਣ, ਫਿਰ ਲਾਈਵ ਹੋਵਾਂ ਕਰਾਂਗੇ ਨਾ।
ਹਾਂ।
ਉਹਨੂੰ ਹਜੇ ਤੱਕ ਟਾਈਮ ਲੱਗੂਗਾ। ਇਹ ਤਾਂ ਬਸ ਦੇਖਣ 'ਤੇ ਹੀ ਆ, ਜਦੋਂ ਲੋਕਾਂ ਨੇ ਦੇਖਣੀ ਸ਼ੁਰੂ ਕਰਤੀ ਉਦੋਂ ਸਬਸਕ੍ਰਾਈਬਰ ਸਾਡੇ ਨਾਲ ਹੀ ਵੱਧ ਜਾਣੇ ਆ ਨਾ।
ਹੂੰ
ਜਿਸ ਜਿੰਨਾ ਕੁ ਸਾਨੂੰ ਨੌਲੇਜ ਹੈਗੀ, ਸਾਨੂੰ ਵੀ ਇੰਨਾ ਨਵਾਂ ਨਹੀਂ, ਇੰਨਾ ਨਵੇਂ ਨਵੇਂ ਸਾਨੂੰ ਇੰਨਾ ਕੁਛ ਪਤਾ ਨਹੀਂ ਅਜੇ ਤੱਕ।
ਹੂੰ।
ਅਤੇ ਸਾਨੂੰ ਨਾਲੇ ਮਾੜਾ ਮੋਟਾ ਦੱਸਿਆ ਕਰੋ ਕੀ ਕੀ YouTube 'ਤੇ ਹੁੰਦਾ, ਕੀ ਕੀ ਨਹੀਂ ਹੁੰਦਾ ਨਾ। ਬਾਕੀ ਹਜੇ ਤੱਕ ਲੱਗੇ ਹੀ ਆ, ਸ਼ੌਂਕ ਆ ਬਸ, ਇਹ ਆ ਕਿ ਸ਼ੌਂਕ ਚਲੋ ਤੁਰਿਆ ਰਹੇ, ਕਰਦੇ ਰਹੀਏ ਆਪਾਂ, ਤੁਹਾਡੇ ਸਾਹਮਣੇ ਆਉਂਦੇ ਰਹੀਏ ਵਲੋਗ ਲੈ ਕੇ ਨਾ।
ਨਹੀਂ ਪਾਇਆ ਕਰਨੇ ਮੇਰਾ ਹਾਏ ਮੇਰਾ ਹੱਥ।
ਅਤੇ ਹੱਥ ਸੜ ਗਿਆ ਮੈਡਮ ਦਾ, ਹੱਥ ਗਰਮ ਗਰਮ ਪਾਣੀ 'ਚ ਹੱਥ ਪਾਤਾ। ਅਤੇ ਬਾਕੀ ਇਹ ਕਿ ਮਹਾਰਾਜ ਜੀ ਹੁੰਦੇ ਆ, ਅਰਸ਼ਾਂ ਤੋਂ ਫਰਸ਼ਾਂ ਤੋਂ, ਸੋਰੀ ਫਰਸ਼ਾਂ ਤੋਂ ਅਰਸ਼ਾਂ ਤੱਕ ਪਹੁੰਚਾ ਦਿੰਦੇ ਹਨ ਉਹਨਾਂ ਨੂੰ।
ਹਾਂ ਬਿਲਕੁਲ।
ਅਤੇ ਜਿਹੜੇ ਅਰਸ਼ਾਂ 'ਤੇ ਹੁੰਦੇ ਉਹਨਾਂ ਨੂੰ ਫਰਸ਼ਾਂ 'ਤੇ ਵੀ ਲੈ ਆਉਂਦੇ ਆ, ਉਹਨਾਂ ਦੇ ਹੱਥ ਵੱਸ ਹੀ ਆ ਸਭ ਕੁਛ।
ਚਲੋ ਫੇਰ ਰਿੱਝ ਜਾਵੇ ਹੁਣ।
ਬਾਕੀ ਮੈਡਮ ਨੇ ਕੜ੍ਹੀ ਰਿੱਝਣੀ ਪਾਤੀ ਆ ਹੁਣ,
ਰਿੱਝਣ ਰਿੱਝਣੀ।
ਰਿੱਝਣੀ। ਹਜੇ ਸਾਡਾ ਬੋਲਣ 'ਚ ਵੀ ਨਹੀਂ ਐਕਸਪੀਰੀਅੰਸ ਹੈ ਨਹੀਂ ਗਾ, ਲੜਖੜਾ ਜਾਈਦਾ ਆਪਾਂ।
ਹਾਂ,
ਚਲੋ ਕੋਈ ਨਾ, ਆਪੇ ਹੌਲੀ ਹੌਲੀ ਕੰਮ ਕਰਾਂਗੇ ਤਾਂ ਐਕਸਪੀਰੀਅੰਸ ਹੁੰਦਾ ਆ।
ਹੌਲੀ ਹੌਲੀ, ਹਾਂ ਹੌਲੀ ਹੌਲੀ ਹੋਵੇਗਾ। ਉਦੋਂ ਤਾਂ ਮੇਰੇ ਕੋਲ ਪੰਦਰਾਂ ਕੁ ਹੀ ਅਸੀਂ ਬਲੌਗ ਪਾਏ ਆ ਨਾ, ਪੰਦਰਾਂ ਵੀਹ ਕੋਈ ਪਾਏ।
ਹਾਂ, ਇੰਨੇ ਕੁ ਪੰਦਰਾਂ ਤੋਂ ਪਤਾ ਨਹੀਂ ਮੈਨੂੰ, ਪਾਉਂਦਾ ਰਹਿੰਦਾ ਰੋਜ਼ ਆਪਾਂ, ਪਾਉਂਦੇ ਪਾਈ ਜਾਈਦਾ ਬਸ, ਆਪਾਂ ਗਿਣੇ ਨਹੀਂ ਕਿੰਨੇ ਪਾਤੇ ਕਿੰਨੇ ਨਹੀਂ ਪਾਏ।
ਹੂੰ, ਯਾਨੀ ਕਿ ਮਹੀਨਾ ਨਹੀਂ ਹੋਇਆ ਤੱਕ, ਮਹੀਨਾ ਕੁ ਮਹੀਨਾ ਕੁ ਤਾਂ ਲੱਗ, ਡੇਢ ਮਹੀਨਾ ਹੋ ਗਿਆ।
ਡੇਢ ਕੁ ਮਹੀਨਾ ਹੋ ਗਿਆ।
ਹਾਂ, ਬਸ ਇੰਨਾ ਕੁ ਹੋਇਆ, ਕਿਉਂਕਿ ਮੈਂ ਤਾਂ ਆਪ ਨਹੀਂ ਪਤਾ ਕਿੰਨਾ ਟਾਈਮ ਹੋ ਗਿਆ।
ਹੂੰ
ਚਲੋ ਕੋਸ਼ਿਸ਼ ਕਰਦੇ ਆ, ਮਾਲਕ ਆਪੇ ਤਰੱਕੀਆਂ ਬਖਸ਼ੂਗਾ, ਅਕਲ ਬਖਸ਼ੂਗਾ ਵੀ ਹਾਂ ਵੀ ਕਿੱਦਾਂ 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 ਅੱਗੇ ਸਟੈਪ ਬਾਈ ਸਟੈਪ ਅੱਗੇ ਵਧਣਾ ਅਸੀਂ, ਕਿਉਂਕਿ ਹਜੇ ਤੱਕ ਇੰਨੀ ਕੋਈ ਨੌਲੇਜ ਨਹੀਂ ਸਾਨੂੰ ਹੈਗੀ।
ਹੂੰ
ਬਿਲਕੁਲ ਸਾਦੇ ਬੰਦੇ ਆ, ਸਾਦੇ।
ਸਾਨੂੰ ਤਾਂ ਗੱਲਾਂ ਵੀ ਨਹੀਂ ਆਉਂਦੀਆਂ ਇੰਨੀਆਂ ਜ਼ਿਆਦਾ, ਕੀ ਗੱਲਾਂ ਕਰੀਏ।
ਹਾਂ
ਨਹੀਂ ਤਾਂ ਬਾਕੀ ਜਿਹੜੇ ਵਲੋਗਰ ਹੁੰਦੇ ਉਹ ਤਾਂ ਐਂ ਫੋਨ ਚੱਕ ਲੈਂਦੇ ਅਤੇ ਬੋਲਣੋਂ ਨਹੀਂ ਹਟਦੇ।
ਹਾਂ, ਬਿਲਕੁਲ ਸਹੀ ਗੱਲ ਆ।
ਅਤੇ ਚਲੋ ਸਾਨੂੰ ਵੀ ਹੌਲੀ ਹੌਲੀ ਐਕਸਪੀਰੀਅੰਸ ਹੋ ਜਾਊਗਾ। ਬਾਕੀ ਤੁਸੀਂ ਸਾਨੂੰ ਦੱਸਿਆ ਕਰੋ ਕਿੱਦਾਂ ਦੇ ਲੱਗਦੇ ਆ, ਕਿੱਦਾਂ ਦੇ ਵਲੋਗ ਲੱਗਦੇ ਆ ਹੈ ਨਾ, ਕੀ ਕਰੀਏ ਕੀ ਨਾ ਕਰੀਏ, ਸਾਨੂੰ ਦੱਸਿਓ ਜ਼ਰੂਰ ਕਰੋ। ਅਤੇ ਕੜ੍ਹੀ ਇੱਧਰ ਬਸ ਬਣੀ ਜਾਂਦੀ ਆ ਹਜੇ ਤੱਕ, ਅਤੇ ਇੱਧਰ ਆਲੂ ਬਣੀ ਜਾਂਦੀ, ਮੈਂ ਵੀ ਇਹੀ ਕਿਹਾ ਬਣੀ ਜਾਂਦੀ ਆ।
ਨਹੀਂ, ਹਜੇ ਤਾਂ ਟਾਈਮ ਲੱਗਣਾ ਇਹਨੂੰ। ਹੂੰ।
ਇੱਧਰ ਆਲੂ ਛਿੱਲ ਹੋ ਰਹੇ ਨੇ।
ਓਕੇ, ਨਾ ਨਵੇਂ ਆਲੂ ਏਦਾਂ ਏਦਾਂ ਛਿੱਲਣੇ।
ਤੇ ਇਹ ਵੀ ਨਵੀਂ ਆ।
ਹੁਣ ਹੁਣ ਮੈਂ ਦੂਜੀ ਤਰ੍ਹਾਂ ਫਟਾਫਟ ਕਰ ਲੈਂਦੀ ਕਰ ਲੈਂਦੀ।
ਇਹ ਅੱਜ ਨਾ ਪਜ਼ਲ ਹੋਏ ਪਏ ਆ, ਸਵੇਰ ਦੇ ਕੰਮ ਲੱਗੇ ਨਾ ਇਕੱਲੇ ਹੀ, ਤੇ ਮੈਂ ਤਾਂ ਬਾਜ਼ਾਰ ਚਲ ਗਿਆ, ਥੋੜ੍ਹਾ ਕੰਮ ਸੀਗਾ ਮੈਨੂੰ।
ਹਾਂਜੀ, ਅੱਛਾ ਜੀ, ਠੀਕ ਹੈ ਜੀ, ਜੋ ਹੁਕਮ ਮੇਰੇ ਆਕਾ।
ਕੀ ਕਹਿੰਦੇ?
ਕੜੀ ਨਹੀਂ ਖਾਣੀ? ਕਹਿੰਦਾ ਮਾਂ ਅੱਜ ਜੈਲੋ ਦਾਲ ਬਣਾਇਓ।
ਹੂੰ
ਇਹਦੀ ਜੈਲੋ ਦਾਲ ਹੀ ਫੇਵਰੇਟ ਹੈ। ਜੇ ਜੈਲੋ ਦਾਲ ਬਣਾਉਂਦੇ, ਕਹਿੰਦਾ ਕੜੀ ਬਣਾਓ। ਕੜੀ ਬਣਾ ਕੇ ਹਟਦੀ, ਮੈਂ ਕਹਿੰਦਾ ਨਹੀਂ ਮਾਂ, ਮੈਨੂੰ ਤੁਸੀਂ ਆਹ ਪਾ ਕੇ ਦਿਓ। ਪਤਾ ਨੀ ਨਵੀਆਂ ਨਵੀਆਂ ਡਰਮਾਂ ਕਿੱਥੋਂ ਕੱਢਦਾ ਰਹਿੰਦਾ, ਚਨਿਆਂ ਦੀ ਤਰੀ ਪਾ ਦਿਓ ਮੈਨੂੰ।
ਹੂੰ
ਬਸ ਕੋਈ ਨਾ ਕੋਈ ਬਹਾਨਾ ਲਾਦਾ ਕਿ ਹਾਂ ਵੀ ਮੈਂ ਖਾਣਾ ਹੀ ਨਹੀਂ ਹੈ।
ਜਾਓ ਜਾਓ ਪੁੱਤ।
ਜਾਓ ਜੀ।
ਤੇ ਇੱਧਰ ਤੁਹਾਨੂੰ ਇੱਕ ਹੋਰ ਡੈਡੀ ਦਾ ਕਾਰਨਾਮਾ ਦੱਸਦੇ ਆ। ਡੈਡੀ ਹੁਣੇ ਲੈ ਕੇ ਆਇਆ ਅੰਗੂਰ। ਅੰਗੂਰ ਤਾਂ ਲੈ ਕੇ ਆਇਆ, ਪਰ ਅੰਗੂਰ ਖੱਟੇ ਬਹੁਤ ਆ, ਬਹੁਤ ਜ਼ਿਆਦਾ ਖੱਟੇ ਆ ਅੰਗੂਰ ਇਹ।
ਇਹ ਅੱਜ ਦੇ ਨਹੀਂ ਡੈਡੀ ਨੇ ਆਂਦੇ, ਕਿੰਨੇ ਦਿਨ ਹੋ ਗਏ ਆਂਦਿਆਂ ਨੂੰ।
ਹੂੰ ਤੇ ਮੈਂ ਖਾਧੇ ਨਹੀਂ, ਦੇਖ ਲਓ ਇੱਦਾਂ ਹੀ ਪਏ ਆ, ਖੱਟੇ ਹੀ ਬੜੇ ਆ। ਡੈਡੀ ਚੱਕ ਵੀ ਤਿੰਨ ਚਾਰ ਪੈਕਟ ਡੱਬੇ ਲਿਆਏ ਇੱਦਾਂ ਦੇ। ਤੇ ਮਠਿਆਈਆਂ ਦੇ ਡੱਬੇ ਦੇਖ ਲਓ ਕਿੱਦਾਂ ਢੇਰ ਲੱਗਾ ਪਿਆ ਆ। ਵਿਆਹ ਆਈ ਜਾਂਦੇ ਆ, ਵਿੱਚ ਲੋਹੜੀ ਦੇ ਡੱਬੇ ਆਈ ਜਾਂਦੇ ਆ। ਲੋਕੀ ਲੋਹੜੀ ਐਡਵਾਂਸ 'ਚ ਹੀ ਕਹਿੰਦੇ ਡੱਬੇ ਦੇ ਜਾਂਦੇ ਸਾਨੂੰ, ਕਹਿੰਦੇ ਮੁਬਾਰਕਾਂ ਤੁਹਾਨੂੰ ਬਹੁਤ ਬਹੁਤ ਲੋਹੜੀ ਦੀਆਂ। ਆਪਾਂ ਕਿਹਾ ਲੋਹੜੀ ਤਾਂ ਆਈ ਨਹੀਂ ਅਜੇ ਤੱਕ। ਕਹਿੰਦੇ ਫਿਰ ਲੋਹੜੀ ਵਾਲੇ ਦਿਨ ਉੱਦਾਂ ਵੀ ਨਹੀਂ ਕੋਈ ਆਉਂਦਾ ਨਾ, ਲੋਕੀ ਕਹਿੰਦੇ ਕਿ ਚੱਲ ਤਿਉਹਾਰ ਵਾਲੇ ਦਿਨ ਕਿਉਂ ਘਰੋਂ ਬਾਹਰ ਨਿਕਲਦਾ ਨਾ।
ਹਾਂਜੀ, ਓਕੇ।
Okay, very good. ਤੇ ਤੁਹਾਨੂੰ ਵੀ ਸਾਰਿਆਂ ਨੂੰ ਐਡਵਾਂਸ 'ਚ ਹੈਪੀ ਲੋਹੜੀ। ਲੋਹੜੀ 'ਤੇ ਆਪਾਂ ਮਾੜਾ ਮੋਟਾ ਨੂੰ ਕਰਾਂਗੇ ਨਾ, ਸ਼ਗਨ ਤਾਂ ਕਰਾਂਗੇ ਹੀ ਮਾੜਾ ਮੋਟਾ।
ਹਾਂ, ਨਹੀਂ ਨਹੀਂ, ਜ਼ਰੂਰ ਜ਼ਰੂਰ ਕਰਾਂਗੇ, ਵਧੀਆ ਕਰਾਂਗੇ, ਜਿੰਨਾ ਕੁ ਹੋ ਸਕੇ ਵਧੀਆ ਕਰਾਂਗੇ, ਜਿੰਨੀ ਕੁ ਸਾਨੂੰ ਲੋੜ ਉਨਾ ਕੁ ਤਾਂ ਕਰਾਂਗੇ।
ਹੂੰ ਹੂੰ
ਬਸ ਹੁਣ।
ਬਸ ਮਹਾਰਾਜ ਸੁੱਖ ਰੱਖਣ ਹੈ ਨਾ, ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖਣ।
ਹੂੰ
ਅੱਜ ਸੁਸਤੀ ਵਾਲਾ ਦਿਨ ਸੀਗਾ ਨੰਨੂ ਸਾਰਾ ਅੱਜ। ਮੈਂ ਨਾ ਮੈਂ ਮੈਂ ਤਾਂ ਬੜੀ ਸੁਸਤੀ ਪਾਈ, ਤੁਸੀਂ ਤਾਂ ਚਲੋ ਕੰਮ ਲੱਗੇ ਰਹੇ।
ਹੂੰ
ਮੈਂ ਜਦੋਂ ਬਾਜ਼ਾਰ ਤੋਂ ਵਾਪਸ ਆ ਗਿਆ, ਮੈਂ ਬੜੀ ਸੁਸਤੀ ਪਾਈ ਆ ਕੇ। ਮੈਨੂੰ ਇਹਨਾਂ ਨੇ ਵੀ ਉਠਾਇਆ, ਤੰਗ ਨਹੀਂ ਕੀਤਾ ਇਹਨਾਂ ਨੇ ਮੈਨੂੰ।
ਹੂੰ।
ਅਤੇ ਉਹ ਡੈਡੀ ਹੋਣੇ ਆਏ ਸੀ ਅਤੇ ਉੱਧਰੋਂ ਅੰਕਲ ਹੋਣੇ ਆ ਗਏ ਵੇ, ਅਤੇ ਮੈਂ ਬਾਹਰ ਅੱਗ ਬਾਲ ਲਈ, ਧੂਣੀ ਲਾ ਲਈ ਫੇਰ। ਉਹ ਸਾਣੀ ਸਾਰੇ ਜਣੇ ਉੱਥੇ ਬਹਿ ਗਏ ਨੇ, ਅਤੇ ਇਸ ਵੇਲੇ ਰੋਟੀ ਖਾ ਕੇ ਆਪਾਂ ਵਿਹਲੇ ਹੋ ਜਾਈਦਾ। ਅਤੇ ਅੱਜ ਲੇਟ ਹੋ ਗਏ ਥੋੜ੍ਹਾ ਅੱਜ, ਅਤੇ ਅੱਜ ਦਸ ਵਜੇ ਡਿਨਰ ਕਰਾਂਗੇ ਅਸੀਂ।
ਹਾਂ, ਰੋਟੀ
ਹਜੇ ਤਾਂ ਦਾਲ ਸਬਜ਼ੀ ਬਣਦੀ ਆ, ਹਜੇ ਘੰਟਾ ਡੇਢ ਘੰਟਾ ਤਾਂ ਕੜ੍ਹੀ ਨੂੰ ਲੱਗਣਾ।
ਚਾਵਲ ਬਣਨੇ। ਇੱਕ ਸਾਈਡ ਮੈਂ ਹੁਣ ਚਾਵਲ ਰੱਖਣੇ ਆ ਤੇ ਆਟਾ ਗੁੰਨਣਾ।
ਚਾਵਲ ਬਣਨੇ ਹਜੇ ਤੱਕ। ਹੂੰ ਉੱਦਾਂ ਵੀ ਸਾਰਿਆਂ ਨੇ ਢਿੱਡ ਭਰਿਆ ਸੀ ਜਦੋਂ ਡੈਡੀ ਹੁਣੇ ਆਏ ਸੀ, ਬਸ ਪਕੌੜੇ ਅਤੇ ਸਮੋਸੇ ਖਾ ਲਏ ਸੀ ਹੈ ਨਾ, ਅਤੇ ਹਜੇ ਤੱਕ ਕਿਸੇ ਨੂੰ ਭੁੱਖ ਲੱਗੀ ਵੀ ਨਹੀਂ ਹੈਗੀ।
ਹੂੰ ਹੂੰ
ਚਲੋ
ਨਿਆਣੇ ਦੇਖ ਲਓ ਕੀ ਕਰਦੇ ਆ ਉਧਰ।
ਠੀਕ ਆ, ਓਕੇ।
ਪਾਪਾ ਹਾਂ।
ਕੀ ਪੁੱਤ, ਕੀ ਆ?
ਸੋਹਣਾ।
ਓ ਵਾਓ, ਇਸ ਦਾ ਨਾ ਦਿਖਾਓ ਨਾ ਮੈਨੂੰ।
ਮੀਨੂ
ਹੂੰ, ਇੱਦਾਂ ਕਰਕੇ ਦਿਖਾ ਨਾ ਸੋਹਣੇ, ਇੱਦਾਂ ਕਰ, ਇੱਦਾਂ ਫੜ।
ਆ
ਆਹ ਦੇਖੋ ਮਹਾਰਾਜ ਸਿੰਘ ਸਾਡੇ ਕੀ ਬਣਾਇਆ, ਅਰਥ ਬਣਾਇਆ।
ਨਹੀਂ, ਐਂਟਰ ਦੀ ਸਪੈਲਿੰਗ ਸਹੀ ਹੈ, E N T E R.
Enter ਮਤਲਬ ਪੁੱਤ?
ਆ ਮਤਲਬ ਇਹਦੇ ਅੰਦਰ ਨਹੀਂ ਕੁਛ ਨਾ।
ਨੋਟ ਐਂਟਰੀ, ਐਂਟਰ, ਹਾਂ ਐਂਟਰ ਇਸ ਬਾਰੇ ਠੀਕ ਆ, ਠੀਕ ਆ ਪੁੱਤ, ਬਹੁਤ ਸੋਹਣਾ, ਬਹੁਤ ਸੋਹਣਾ, ਬਹੁਤ ਸੋਹਣਾ, ਸ਼ਾਬਾਸ਼, ਜਾਓ ਮੇਰੇ ਪੁੱਤ।
ਪਾਪਾ ਨੇ ਕਹਿਣਾ।
ਮੈਂ ਬੈਠਾ ਸੀ ਉਧਰ, ਉੱਠ ਕੇ ਆਇਆ ਹੁਣ। ਮੈਂ ਕਿਹਾ ਦੇਖਾਂ ਮੈਡਮ ਹੁਣ ਦੀ ਕੜੀ ਕਿੰਨੀ ਕੁ ਬਣ ਗਈ ਆ, ਤੇ ਇਹ ਤਾਂ ਹਜੇ ਤੱਕ ਮਟਰ ਹੀ ਪਾਉਣ ਦਾ ਆ।
ਮਟਰਾਂ ਵਾਲੀ ਕੜੀ।
ਮਟਰਾਂ ਵਾਲੀ ਕੜੀ ਵੈਸੇ ਮੈਂ ਚਲੋ ਇਹ ਤਾਂ ਕਹਿੰਦੇ ਅੱਜ ਖਾ ਕੇ ਦੇਖਿਓ, ਵੈਸੇ ਮੈਂ ਖਾਧੀ ਨਹੀਂ ਕਦੀ।
ਮੈਨੂੰ ਬਹੁਤ ਤੁਹਾਨੂੰ ਖਾ ਕੇ ਸ਼ਾ- ਸਾਹ ਲੈਣਾ ਮੈਂ ਖਾਓਗੇ ਤਾਂ ਸਾਹ।
ਬੁਆ ਜੀ, ਡੈਡੀ ਕੁਛ ਕਹਿੰਦੇ ਆ।
ਹਾਂਜੀ ਬੱਚੇ। ਅੱਛਾ ਬੱਚੇ,
ਕੀ ਕਹਿੰਦੇ?
ਦੇਖਿਓ,
ਸੁਣੀ ਉਹਨਾਂ ਡੈਡੀ ਕੀ ਕਹਿੰਦੇ?
ਅੱਜ ਅਸੀਂ ਬਣਾਏ ਹੈਗੇ ਆ ਮਟਰਾਂ ਵਾਲੀ ਕੜੀ, ਵਿੱਚ ਇੱਕ ਪਾਇਆ ਇੱਕ ਪਾਇਆ ਆਲੂ। ਤੇ ਹੁਣ ਅਸੀਂ ਚੱਲਦੇ ਹਾਂ ਉਧਰ, ਡੈਡੀ ਦੀ ਆਵਾਜ਼ਾਂ ਮਾਰਦੇ।
ਲੜਾਈਆਂ ਲੱਗੀਆਂ।
ਕੀ ਵਾ ਕੀ ਕਰਨਾ?
ਲਓ ਜੀ, ਕੜੀ ਸਾਡੀ ਗਈ ਬਣ ਹੁਣ, ਹਨਾ ਤੁਹਾਨੂੰ ਕੜੀ ਬਣ ਗਈ ਤੇ ਰੋਟੀ ਦਾ ਪ੍ਰੋਸੀਜਰ ਸ਼ੁਰੂ ਹੋ ਗਿਆ ਆ।
ਹੂੰ।
ਤੇ ਮੈਡਮ ਹੁਣ ਇਹਦੇ ਫਾਸਟ ਹੋ ਗਿਆ ਕੰਮ ਹੁਣ, ਤੇ ਆਹ ਚੌਲ ਪੈ ਰਹੇ ਨੇ ਪਲੇਟ 'ਚ ਅਵੀ ਵਾਸਤੇ, ਤੇ ਇੱਧਰ ਨਿਆਣੇ ਸਾਡੇ ਬਹਿ ਗਏ ਨੇ ਖਾਣ।
ਅਭੀ ਵਾਸਤੇ ਕਹਿੰਦੇ ਠੰਡੇ ਹੋਣੇ।
ਆਹ ਦੇਖੋ,
ਤੇਰੇ ਥੱਪੜ ਤਾਂ ਪੈਣੀ ਆ।
ਇੱਧਰ ਨਿਆਣੇ ਖਾਣ ਬਹਿ ਗਏ ਨੇ। ਹੁਣ ਦੇਖੋ, ਆਹ ਸ਼ਰਾਰਤੀ ਇੱਕ ਸਾਡਾ ਹੈਗਾ ਇੱਕ ਅਨਸਰ ਵਿੱਚ, ਆਹ ਵਿਰਾਜ ਸਿੰਘ ਤੰਗ ਕਰਨ ਦਿਆ ਆਹ।
ਆ ਫੜੋ। ਹਾਂ, ਮੈਂ ਰੋਟੀ ਲੈ ਕੇ ਆ ਗਈ ਤੁਹਾਡੇ ਲਈ।
ਕਦੀ ਕਹਿੰਦੇ ਕੁਛ ਦੇਖਣਾ, ਕਦੀ ਕੁਛ ਦੇਖਣਾ।
ਹਾਂਜੀ।
ਤੇ ਡੈਡੀ ਹੁਣਾਂ ਦੀ ਇੱਧਰ ਫਿਲਮ ਚੱਲੀ ਜਾਂਦੀ ਆ ਹਕੂਮਤ। ਤੇ ਬਸ ਹੁਣ ਆਪਾਂ ਵੀ ਰੋਟੀ ਪਾਣੀ ਖਾਵਾਂਗੇ
ਖੰਡ ਨਾ ਖਾਣੀ ਤੂੰ, ਕੜੀ ਨਾ ਨਹੀਂ ਖਾਣੀ, ਜੈਲੋ ਦਾਲ, ਜੈਲੋ ਦਾਲ। ਇਹ ਮੁੰਡੇ ਨੇ ਨਾ ਬੜਾ ਮੈਨੂੰ ਪਰੇਸ਼ਾਨ ਕੀਤਾ ਹੈ।
ਹੈ ਨਾ, ਤੇ ਆਪਾਂ ਹੁਣ ਰੋਟੀ ਪਾਣੀ ਖਾਵਾਂਗੇ ਹੁਣ ਨਾ।
ਹਮ। ਹਾਂ।
ਤੇ ਆਪਾਂ ਅੱਜ ਦੀ ਵਲੋਗ ਦੀ ਇੱਥੇ ਸਮਾਪਤੀ ਕਰਦੇ ਹਾਂ, ਕਿਉਂਕਿ ਅਗਲਾ ਪ੍ਰੋਗਰਾਮ ਜਿਹੜਾ ਬਹੁਤ ਬਿਜ਼ੀ ਜਾਣਾ ਹੈ, ਕਿਉਂਕਿ ਡੈਡੀ ਉਹਨਾਂ ਨੂੰ ਰੋਟੀ ਖਾਣੀ ਹੈ ਤੇ ਮੈਂ ਵੀ ਨਾਲ ਵਰਤਾਵਾ ਕਰਨਾ, ਤੇ ਨੰਨੂ ਨ- ਨੰਨੂ ਹੁਣੇ ਰੋਟੀ ਪਕਾਉਣਗੇ ਤੇ ਮੈਂ ਵਰਤਾਵਾ ਕਰਾਂਗਾ। ਤੇ ਅੱਜ ਬਲੌਗ ਚਲੋ ਮਾਫੀ ਮੰਗਦੇ ਤੁਹਾਡੇ ਤੋਂ, ਜਿਹਾ ਬਲੌਗ ਆਪਾਂ ਨਹੀਂ ਕੁਛ ਇੰਨਾ ਬਣਾ ਸਕੇ, ਕਿਉਂਕਿ ਥੋੜ੍ਹਾ ਜਿਹਾ ਬਿਜ਼ੀ ਕੰਮ ਚੱਲਣ ਦਿਆ ਸੀ ਨਾ, ਡੈਡੀ ਹੁਣੇ ਆਏ ਸੀਗੇ ਲੋਹੜੀ ਲੈ ਕੇ, ਤੇ ਇਸ ਕਰਕੇ ਥੋੜ੍ਹਾ ਕੰਮ ਇੱਦਾਂ ਦਾ ਸੀਗਾ।
ਨੂਰ, ਰੋਟੀ ਦਵਾ ਪੁੱਤਰ?
ਤੇ ਉਮੀਦ ਕਰਦੇ ਤੁਹਾਨੂੰ ਬਲੌਗ ਪਸੰਦ ਆਇਆ ਹੋਊਗਾ।
ਰੋਟੀ ਨਹੀਂ ਖਾਣੀ?
ਜੇ ਤੁਹਾਨੂੰ ਪਸੰਦ ਆਇਆ ਤੇ ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ।
ਆ ਗਈ ਪੁੱਤਰ।
ਤੇ ਸਾਡੇ ਸਾਰਿਆਂ ਵੱਲੋਂ ਤੁਹਾਨੂੰ ਸਤਿ ਸ੍ਰੀ ਅਕਾਲ। ਮਿਲਦੇ ਹਾਂ ਕੱਲ੍ਹ ਦੇ ਵਲੌਗ 'ਚ।